ਜੇ ਮੈਂ ਕਹਾਂ ਕਿ ਰੋਟੀ ਮੈਂ ਉਹਨਾਂ ਨੂੰ ਦਿੰਦਾ ਰਿਹਾ, ਇਹ ਵੀ ਝੂਠ ਹੈ। ਜੇ ਮੈਂ ਕਹਾਂ ਕਿ 15 15 ਫਿਲਮਾਂ ਮੈਂ ਸਾਈਨ ਕੀਤੀਆਂ ਨੇ, ਉਹਨਾਂ ਦੇ ਪੈਸੇ ਫੜੇ ਨੇ, ਇਹ ਵੀ ਝੂਠ ਹੈ। ਜੇ ਮੈਂ ਕਹਾਂ ਕਿ ਸਾਡੇ ਤੋਂ ਬਗੈਰ ਉਹਨਾਂ ਦੀਆਂ ਫਿਲਮਾਂ ਨਹੀਂ ਚੱਲਦੀਆਂ, ਇਹ ਵੀ ਝੂਠ ਹੈ। ਸਾਡੇ ਤੋਂ ਕੀ ਮਤਲਬ? ਜਾਂ ਤੇ ਮੈਂ ਕਹਾਂ ਕਿ ਮੇਰੇ ਤੋਂ ਬਗੈਰ ਨਹੀਂ ਚੱਲਦੀ। ਕੈਨੇਡਾ ਤੋਂ ਬੰਦੇ ਬੁਲਾਏ, ਆਸਟ੍ਰੇਲੀਆ ਤੋਂ ਬੁਲਾਏ, ਇੱਕ ਮੈਂ ਇੰਡੀਆ ਤੋਂ ਬੁਲਾਇਆ, ਬਾਕੀ ਪਾਕਿਸਤਾਨ ਪੰਜਾਬ ਤੋਂ ਬੁਲਾਏ, ਤੇ ਭਾਈ ਇਹ ਵੀ ਝੂਠ ਹੈ। ਕਿਉਂਕਿ ਯਾਰ, ਬਿਆਨ ਦੇਣ ਤੋਂ ਪਹਿਲੇ ਇਹ ਸੋਚ ਲੈਣਾ ਚਾਹੀਦਾ ਸਾਨੂੰ ਕਿ ਜਿਨ੍ਹਾਂ ਪ੍ਰੋਡਿਊਸਰਾਂ ਨੇ ਪੈਸੇ ਲਾਏ, ਜਿਨ੍ਹਾਂ ਪ੍ਰੋਡਿਊਸਰਾਂ ਨੇ ਸਾਰਾ ਕੁਝ ਕੀਤਾ, ਯਾਰ ਬੜੇ ਫਨਕਾਰ ਹੈ ਜਿਨ੍ਹਾਂ ਨੇ ਰਲ ਕੇ ਕੰਮ ਕੀਤਾ, ਉਹਨਾਂ ਦਾ ਪੈਸਾ ਲੱਗਾ, ਯਾਰ ਉਹਨਾਂ ਦੇ ਬਾਰੇ ਵੀ ਸੋਚਣਾ ਚਾਹੀਦਾ ਮੈਨੂੰ। ਮੈਂ ਉਹ ਨਹੀਂ ਸੋਚ ਰਿਹਾ, ਮੈਂ ਜੋ ਮੂੰਹ ਚ ਆਈ ਜਾ ਰਿਹਾ, ਕੱਢੀ ਜਾ ਰਿਹਾ। ਇਹ ਗੱਲ ਝੂਠ ਹੈ। ਝੂਠ ਜਿਹੜਾ ਨਾ ਜੀ, ਉਹਨੂੰ ਇੱਕ ਵਾਰੀ ਮੂੰਹ ਚੋਂ ਕੱਢ ਕੇ ਜਦੋਂ ਉਹਦੇ ਪਿੱਛੇ ਦੌੜੀਏ ਨਾ, ਉਹ ਫਿਰ ਝੂਠ ਫੜਿਆ ਨਹੀਂ ਜਾਂਦਾ, ਝੂਠ ਨਿਕਲ ਜਾਂਦਾ। ਪਰਦੇਸ 'ਚ ਬੈਠੇ ਲੋਕ ਸਾਡੇ ਨਾਲ ਪਿਆਰ ਕਰਦੇ ਨੇ। ਜੇ ਮੈਂ ਕਿਸੇ ਨੂੰ ਕਹਾਂਗਾ ਨਾ ਮੈਂ ਜੈਟ ਤਿਆਰਾ ਲੈ ਲਿਆ, ਉਹਨਾਂ ਨੇ ਮੰਨ ਜਾਣਾ, ਕਿਉਂਕਿ ਫੈਨ ਨੇ ਮੇਰੇ, ਮੇਰੇ ਨਾਲ ਪਿਆਰ ਕਰ। ਮੇਰੇ ਮੂੰਹ ਚੋਂ ਨਿਕਲੇ ਅਲਫਾਜ਼ ਕਿਸੇ ਦਾ ਕਾਰੋਬਾਰ ਤੇ ਨਹੀਂ ਤਬਾਹ ਕਰਨ ਡਿਆ, ਕਿਸੇ ਦੇ ਪਿਆਰ 'ਚ ਦਰਾੜ ਤੇ ਨਹੀਂ ਪਾਉਣ ਡਿਆ, ਕਿਉਂਕਿ ਬਾਹਰ ਲੋਕੀ ਕਾਰੋਬਾਰ ਵੀ ਇਕੱਠਾ ਕਰਨ ਡਏ ਨੇ, ਸਾਰਾ ਕੁਝ ਕਰਨ ਡਏ। ਤੁਹਾਡੇ ਛੋਟੇ ਛੋਟੇ ਬਿਆਨਾਂ ਦੇ ਉੱਤੋਂ ਇਹ ਬਹੁਤ ਕੰਮ ਖਰਾਬ ਹੋਣ ਡਿਆ।